ਆਖਰੀ ਦਮ ਤੱਕ, ਆਖਰੀ ਸਮੇਂ ਤੱਕ ਆਓ ਮੁੰਡੇ ਦੀ ਕੋਸ਼ਿਸ਼ ਪੂਰੀ ਹੈ, ਪਰ ਪੁਆਇੰਟ ਕਹਿੰਦੇ ਸੰਦੀਪ ਨੇ ਜੋੜ ਦਿੱਤਾ ਹੈ ਇਸ ਵੇਲੇ ਆਪਣੀ ਟੀਮ ਵਾਸਤੇ। ਉਧਰੋਂ ਸਾਡੇ ਬਬਲੀ ਰੰਧਾਵਾ USA 2 ਲੱਖ ਦੇ ਯੋਗਦਾਨ ਨੇ। ਕੀਰ ਬਹਾਦਰਪੁਰ, ਸੰਦੀਪ ਮੰਡੇਰ, ਨਰਿੰਦਰ ਪ੍ਰਧਾਨ, ਉਹਨਾਂ ਵੱਲੋਂ 1 ਲੱਖ ਰੁਪਏ। ਉੱਤੇ ਬੰਟੀ ਨਾਮ, ਵਿੱਕੀ MC, happy Tarjowal ਕਹਿੰਦੇ 71,000। ਉੱਤੇ ਬਲਵੰਤ ਦੁੱਲਟ ਜੀ ਵਿਸ਼ੇਸ਼ ਯੋਗਦਾਨ ਨੇ। ਗਗਨ ਬੜਿੰਗ, ਭਿੰਦਰ ਸਪੇਨ, ਇਹਨਾਂ ਦੇ ਵੀ ਵੱਡੇ ਰੋਲ ਨੇ ਅੱਜ ਦੇ ਕਬੱਡੀ ਕੱਪ ਦੇ ਲਈ। ਪਰ ਆਹ ਮੁੰਡਾ ਕਹਿੰਦੇ ਪੀਤਾ, ਆਓ ਪੀਤਾ, ਆਓ ਪੀਤਾ ਤੇ ਗੋਪੀ, ਕਬੱਡੀ, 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 ਕਬੱਡੀ। ਆਂਦਿਆਂ ਦੇ ਕੋਲ ਮੁਕਾਬਲਾ, ਆਂਦਿਆਂ ਦੇ ਕੋਲ, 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 ਕੋਲ। ਕਬੱਡੀ, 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 ਕਬੱਡੀ।
ਆਓ ਬੱਲੇ ਬੱਲੇ ਹੋ ਗਈ ਮਿੱਤਰੋ। ਵਾਹ ਸੋਹਣਿਆ, ਕਹਿੰਦੇ ਚੋਟੀ ਦਾ ਜੱਫਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਲੱਗਦਾ ਹੋਇਆ।
ਉਦੋਂ ਵੱਧ ਨਿੰਮਿਆ ਜ਼ੋਰ ਸੀ ਨਾ ਜਿਹੜਾ ਵਿੱਕੀ ਦਾ ਲੱਗਿਆ, ਇਸੇ ਲਈ ਕਹਿ ਕਹਿ ਕੇ ਬੁਲਾਇਆ ਵੀ ਆ ਜਾ, ਆ ਜਾ, ਨੇੜੇ ਹੈ। ਲਓ ਸਾਹਮਣੇ ਲੁੱਤਰ ਦੀ ਕਬੱਡੀ ਪੈਂਦੀ ਹੈ।
ਲੋ ਲੁੱਤਰ ਕਹਿੰਦੇ ਮੋਹੇ ਦੀ ਧਰਤੀ ਦਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਅੱਜ ਦੇ ਕਬੱਡੀ ਕੱਪ ਦੇ ਲਈ ਬਾਈ ਬੱਬਲ ਮੇਰੇ ਮਿੱਤਰੋ ਕਹਿੰਦੇ USA ਦੇ ਵਿੱਚ ਬੈਠਾ ਹੈ, ਵੱਡਾ ਯੋਗਦਾਨ ਹੈ। ਲੋ ਖੜਕਾ ਦੜਕਾ ਹੋ ਗਿਆ ਹੈ ਤੇ ਨੰਬਰ ਇਸ ਨੌਜਵਾਨ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਬਾਈ ਬੱਬਲ ਰੰਧਾਵਾ USA, ਸੇਮਾ ਦੁਲਟ USA, ਬੱਲੀ ਰੰਧਾਵਾ ਮੇਰੇ ਮਿੱਤਰੋ, ਕਰਨ ਬੈਨੀਪਾਲ USA ਤੇ ਨਾਲ ਸਾਡੇ ਅਮਨ ਟੋਲ ਬਾਈ ਹੁਣੀ ਤੇ ਨਰਸੀ USA ਮੇਰੇ ਮਿੱਤਰੋ, ਬਾਈ ਬਰਿੰਦਰ ਮੋਟੇ ਆਸਟ੍ਰੇਲੀਆ ਹੁਣਾਂ ਦਾ ਬਹੁਤ ਵੱਡਾ ਯੋਗਦਾਨ ਹੈ। ਲੋ ਕੌਡੀ ਕਹਿੰਦੇ ਤਾਰੀ ਪਾਉਣ ਦੇ ਲਈ ਵਾਧਾ ਹੋਇਆ ਹੈ। ਲੋ
ਦੂਜੇ ਸਾਹਮਣੇ ਤਾਰੀ ਤੇ ਦੂਸਰੇ ਪਾਸੇ ਆ ਖਿਡਾਰੀ ਕਹਿੰਦੇ ਗੁਰਵਿੰਦਰ ਹੈ ਤੇ ਕਿਤੇ ਕਹਿੰਦੇ ਕਾਹਲਵਾਂ ਦੇ ਗੁਰਵਿੰਦਰ ਦੀਆਂ ਗੱਲਾਂ ਹੋਈਆਂ ਇਹਨਾਂ ਖੇਡ ਮੈਦਾਨਾਂ ਦੇ ਵਿੱਚ, ਪਰ ਇਸ ਵੇਲੇ ਗੁਰਵਿੰਦਰ।